ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਮੇਰੇ ਨਾਲ ਮੌਜੂਦ ਨੇ ਤੀਰਤ ਸਿੰਘ ਪਨਾਕਰ ਬੜਾ ਵੱਖਰਾ ਵਿਸ਼ਾ ਉਹਦੇ ਤੇ ਗੱਲ ਕਰਾਂਗੇ ਤੀਰਤ ਜੀ ਦਾ ਸਵਾਗਤ ਕਰ ਲਈਏ ਤੀਰਤ ਜੀ ਸਸ ਸਿਕਾਲ ਥੈਂਕ ਯੂ ਸਰ ਪ੍ਰੋਗਰਾਮ ਦੇਖਦੇ ਸਾਰੇ ਦਸ਼ਕਾਂ ਨੂੰ ਸਸ ਸਿਕਾਲ ਜੀ ਤੀਰ ਜੀ ਸਿੱਧਾ ਜਿਹਾ ਸਵਾਲ ਹੈ ਇੰਨੇ ਬੱਚੇ ਤੁਸੀਂ ਕੈਨੇਡਾ ਭੇਜੇ ਗਾਈਡ ਕੀਤਾ ਐਡਮਿਸ਼ਨਾਂ ਕਰਾਈਆਂ ਕਿੰਨੇ ਕੁ ਤੁਹਾਨੂੰ ਯਾਦ ਕਰਦੇ ਨੇ ਤੇ ਕਿੰਨਿਆਂ ਨੂੰ ਤੁਸੀਂ ਯਾਦ ਕਰਦੇ ਸਰ ਅਸੀਂ ਇਹ ਸਾਰੇ ਬੱਚਿਆਂ ਨੂੰ ਯਾਦ ਕਰਦੇ ਹਾਂ ਕਿਉਂਕਿ ਬਿਲਕੁਲ ਕਹਾਂ ਕਿਉਂਕਿ ਨਾ ਜਦੋਂ ਕਈ ਵਾਰੀ ਸਾਡੇ ਤੋਂ ਸਵਾਲ ਪੁੱਛਿਆ ਜਾਂਦਾ ਸੀਗਾ ਨਾ ਕਿ ਕਿਉਂਕਿ ਨਾ ਪੰਜਾਬ ਜ ਬੜਾ ਸੌਖਾ ਵਾ ਆਪਣੇ ਆਪ ਨੂੰ ਨੰਬਰ 1 ਕੋਣਾ ਜੀ ਮੈਂ ਪੰਜਾਬ ਦਾ ਨੰਬਰ 1 ਏਜੰਟ ਆ ਤੇ ਮੈਂ ਦਾ ਸਪੈਸ਼ਲੀ ਸਰ ਜਦੋਂ ਸਾਨੂੰ ਵੀ ਕਈ ਵਾਰੀ ਬੜਾ ਸਵਾਲ ਪੁੱਛਦਾ ਸੀਗਾ ਕਈ ਵਾਰੀ ਤਾਂ ਬੱਚੇ ਹੀ ਪੁੱਛ ਲੈਂਦੇ ਸੀਗੇ ਕਿਉਂਕਿ ਨਾ ਸੋਸ਼ਲ ਮੀਡੀਆ ਦਾ ਯੋਗਾ ਬੜਾ ਐਸ ਵੇਲੇ ਨਾ ਕਿ ਸਰ ਤੁਸੀਂ ਨਹੀਂ ਕਹਿੰਦੇ ਕਹਿੰਦੇ ਨੰਬਰ 1 ਮੈਂ ਕਹਿੰਦਾ ਯਾਰ ਅਸੀਂ ਨੰਬਰ 1 ਮੈਨੂੰ ਅਜੇ ਤੱਕ ਸਮਝ ਨਹੀਂ ਲੱਗੀ ਨੰਬਰ 1 ਕਹਿੰਦੇ ਕਹਿੰਦੇ ਕਿ ਨੂੰ ਆ ਜ਼ਿਆ ਜਾਂ ਕੋਈ ਹੋਰ ਇਹਦਾ ਨਾਪਦੰਡਾ ਸੋ ਇਹ ਕੋਈ ਐਮਬੈਸੀ ਦਾ ਜਾਂ ਕੋਈ ਇਹਦਾ ਕੋਈ ਨਾਪਦੰਡ ਨਹੀਂ ਹੈ ਮੈਂ ਤਾਂ ਕਹਿੰਦਾ ਉਹਦਾ ਹਾਂ ਜਿੰਨੇ ਕੁ ਹਜ਼ਾਰਾਂ ਪਲੱਸ ਬੱਚੇ کئی ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਕੋਲ ਰਿਫਿਊਜ਼ਲਾਂ ਤੋਂ ਬਾਅਦ ਵੀਜ਼ੇ ਲੱਗੇ ਮਤਲਬ ਕਿ ਉਸ ਵੇਲੇ ਵੀਜ਼ੇ ਲੱਗੇ ਜਦੋਂ ਪ੍ਰੋਪਰ ਅਸੀਂ ਵੀ ਮੈਂ ਆਪਣੇ ਐਸਸੀ ਨੂੰ ਬਹੁਤ ਮਾਣ ਮਹਿਸੂਸ ਕਰਦਾ ਕਿ ਮੌਕਾ ਮਿਲਿਆ ਕਿ ਇਮਾਨਦਾਰੀ ਨਾਲ ਬੱਚਿਆਂ ਦੀ ਫਾਈਲ ਤੇ ਮਿਹਨਤ ਕਰਦੇ ਕਿ ਉਸ ਵੇਲੇ ਜਦੋਂ ਸਾਰੀ ਦੁਨੀਆ ਨੇ ਕੈਨੇਡਾ ਛੱਡ ਕੇ ਯੂਕੇ ਵੱਲ ਨੂੰ ਰੁੱਖ ਕੀਤਾ ਹੋਇਆ ਸੀ ਨਾ ਕੈਨੇਡਾ ਬੰਦ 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 ਸਾਰੇ ਪਾਸੇ ਸੀਗਾ ਐਮਬੈਸੀ ਨੇ ਵੀ ਡਿਕਲੇਅਰ ਕਰਤਾ ਸੀ ਕਿ 70% ਪਲੱਸ ਰਿਫਿਊਜ਼ਲ ਆ ਰਹੀ ਹੈ ਚਨੂਕ ਸੌਫਟਵੇਅਰ ਤੋਂ ਉਦੋਂ ਵੀ ਸਰ ਮੈਕਸਿਮਮ ਵੀਜ਼ੇ ਅਸੀਂ ਸਾਡੇ ਕੋਲ ਬੱਚਿਆਂ ਦੇ ਆਏ ਜ਼ਿੰਦਗੀਆਂ ਬਣੀਆਂ ਰਿਫਿਊਜ਼ਲਾਂ ਤੋਂ ਬਾਅਦ ਆਏ 7 ਚੀਜ਼ ਹੈ ਕੁਸਾਬ ਹੀ ਨਹੀਂ 4-5 2-3 ਰਿਫਿਊਜ਼ਲਾਂ ਤੋਂ ਬਾਅਦ ਤੇ ਸਿਰ ਸਾਡੇ ਲਈ ਤਾਂ ਉਹ ਬਹੁਤ ਮੈਦਾ ਗੂੰਗਾ ਕਿ ਐਸ ਲਈ ਇੰਪੋਰਟੈਂਟ ਆ ਮੈਂ ਤਾਂ ਕਈ ਵਾਰੀ ਨਾ ਮੇਰੇ ਫਾਦਰ ਨੇ ਇਹ ਮੈਨੂੰ ਸਰ ਚੀਜ਼ ਸਿਖਾਈ ਸੀ ਜਦੋਂ ਛੋਟੇ ਹੁੰਦੇ ਸੀਗੇ ਕਿ ਨਾ ਆਪਣਾ ਕਰਮ ਕਰਦੇ ਚੱਲ ਇਹ ਨਾ ਸੋਚ ਕੀ ਅਗਲਾ ਬੰਦਾ ਤੈਨੂੰ ਉੱਥੇ ਕੀ ਦਿੰਦਾ ਪਰ ਮੈਂ ਤਾਂ ਕਹਿੰਦਾ ਕਿ ਚਾਹੇ ਕਹਿੰਦੇ ਨਾ ਜੋ ਮਰਜ਼ੀ ਹੋ ਜਵੇ ਅੰਦਰੋਂ ਜਿਹੜੀਆਂ ਦੁਆਵਾਂ ਦਾ ਜ਼ਰੂਰ ਹੁੰਦੀਆਂ ਸੋ ਦੁਆਵਾਂ ਸਾਨੂੰ ਪੰਜਾਬ ਦੁਆਵਾਂ ਜਿਹਾ ਸੀ ਨੰਬਰ 1 ਜ਼ਰੂਰ ਹੈਗੇ ਆ ਤਾਂ ਸਰ ਜਿਹੜਾ ਤੁਹਾਡਾ ਸਵਾਲ ਆ ਕੀ ਬੱਚੇ ਮੈਂ ਤਾਂ ਸਰ ਸਾਰਿਆਂ ਨੂੰ ਯਾਦ ਕਰਦਾ ਖਾਸ ਤੌਰ ਤੇ ਜਿਹੜੀਆਂ ਪ੍ਰੋਫਾਈਲਾਂ ਅੱਜ ਤੋਂ ਮੈਂ ਤਾਂ ਕਹੂੰਗਾ ਕਿ ਜਦੋਂ ਔਖੇ ਸਮੇਂ ਚ ਗਏ ਤੇ ਕੱਲੀ-ਕੱਲੀ ਪ੍ਰੋਫਾਈਲ ਅੱਜ ਸੋਸ਼ਲ ਮੀਡੀਆ ਸਾਮਣੇ ਤਾਂ ਕਈ ਬੱਚੇ ਜਦੋਂ ਮਿਲਣ ਹੁੰਦੇ ਆ ਸਰ ਕਈ ਬੱਚੇ ਜਿਹੜਾ ਤਾਂ ਵਿਆਹ ਵਿਆਹ ਮਤੇ ਵੀ ਸੱਦੇ ਆ ਸਰ ਆਪਣੇ ਆਦੇ ਸੋ ਪੇਰੈਂਟਸ ਦੇ ਆ ਤੇ ਬਟ ਅੱਜ ਮੈਂ ਖੋਰ ਦੱਸ ਦਵਾ ਕਈ ਬੱਚੇ ਯਾਦ ਕਰਨਾ ਚਾਹੁੰਦੇ ਪਰ ਸਾਨੂੰ ਯਾਦ ਕਰਦੇ ਨਹੀਂ ਹੈਗੇ ਕਿਉਂਕਿ ਕਈ ਦਾ ਆਖੇ ਹੀ ਨਹੀਂ ਸਾਡੇ ਲੱਗੇ ਨੇ ਸਰ ਕਿਉਂਕਿ ਨਾ ਜਿਹੜੇ ਕਾਲਜ ਚੇਂਜ ਦੀ ਜਿਹੜੀ ਪਿੱਛੇ ਦੇ ਉਹ ਚੀਜ਼ਾਂ ਚੱਲੀਆਂ ਸੀਗੀਆਂ ਨਾ ਤੇ ਆਪਾਂ ਵੀ ਜਦੋਂ ਸਰ ਤੁਹਾਡੇ ਨਾਲ ਇੱਥੇ ਸ਼ੋਅ ਲਾਈਦੇ ਸੀ ਕਾਲਜ ਨਾ ਚੇਂਜ ਕਰੋ ਲੌਂਗ ਟਰਮ ਤੇ ਫਸ ਜਾਗੇ ਆ ਸਰ ਉਦੋਂ ਬੱਚੇਗਾ ਥੱਲੇ ਕਮੈਂਟ ਮਾਰਦੇ ਸੀ ਲੱਗਦਾ ਕਿ ਏਜੰਟਾਂ ਦੀਆਂ ਕਮਿਸ਼ਨਾਂ ਨਹੀਂ ਵਾਪ ਇਹਨਾਂ ਨੂੰ ਪੈਸੇ ਨਹੀਂ ਬਚਨੇ ਤਾਂ ਕਰਕੇ ਇਹਨੂੰ ਤਕਲੀਫ ਹੁੰਦੀ ਐਵੇਂ ਇਹ ਗੱਲਾਂ ਕਰਦੇ ਆ ਸਰ ਸਰ ਦੱਸੋ ਅੱਜ ਜੋ ਆਪਾਂ ਚੀਜ਼ਾਂ ਸਾਰੇ ਇੱਥੇ ਡਿਸਕਸ਼ਨ ਕਰਦੇ ਲਗਭਗ ਸਾਰਾ ਅੱਜ ਕੱਲ੍ਹ ਹੋਈਆਂ ਉਹ ਚੀਜ਼ਾਂ ਸੱਚ ਸਰ ਕੋਲ ਉੱਥੇ ਦੀ ਐਮਬੈਸੀ ਨੇ ਗਵਰਨਮੈਂਟ ਨੇ ਸਖਤੀ ਕਰਤੀ ਇਹ ਚੀਜ਼ਾਂ ਦੇ ਆਗੇ ਕਿਉਂ ਉਹ ਬੱਚਿਆਂ ਨਾਲ ਸੱਚੀ ਧੱਕਾ ਹੋ ਰਿਹਾ ਸੀਗਾ ਸਰ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਈ ਵਾਰੀ ਨਾ ਮੈਂ ਅੱਜ ਖੁੱਲ ਕੇ ਗੱਲ ਕਰਦਾ ਜੀ ਕਈ ਵਾਰੀ ਨਾ ਜਦੋਂ ਸਵੇਰੇ ਕੰਮ ਤੇ ਜਦੋਂ ਕਈ ਵਾਰੀ ਚੀਜ਼ਾਂ ਹੁੰਦੀਆਂ ਸੀਗੀਆਂ ਸੋ ਮਤਲਬ ਕਿ ਨਾ ਦਿਮਾਗ ਚਾਉਣਾ ਯਾਰ ਕੀ ਕਰਦਾ ਪਿਆ ਇਨੇ ਬੱਚੇ ਭੇਜਦੇ ਆ ਇਨੇ ਇਨੇ ਵੱਡੇ ਨੰਬਰ ਦੇ ਵਿੱਚ ਜਦੋਂ ਬੱਚਾ ਉਹਦਾ ਕਾਲਜ ਚੇਂਜ ਕਰ ਲੈਂਦਾ ਜਾਂ ਕਈ ਵਾਰੀ ਬੱਚਾ ਉੱਥੇ ਪਹੁੰਚ ਗਿਆ ਨਾ ਵੀ ਸਿਆਣੇ ਜਾਦਾ ਹੋ ਜਾਂਦੇ ਸੀ ਉਹ ਫੋਨ ਕਈ ਵਾਰੀ ਕਰਦੇ ਕਿ ਇਦਾਂ ਇਦਾਂ ਪਰੰਦਾ ਯਾਰ ਕੀ ਲੋੜ ਆ ਇੰਨੀ ਹੈ ਸਹੀ ਸਲਾਹ ਦੇਣ ਦੀ ਇਮਾਨਦਾਰੀ ਦੇ ਨਾਲ ਚੱਲ ਜਾਂ ਸਾਈਡ ਤੇ ਉੱਤਰ ਪੈਸਾ ਕਮਾ ਸਾਈਡ ਤੇ ਐਂਡ ਆ ਉਹਦੇ ਰਿਹਾ ਤਾਂ ਕਾਰੋਬਾਰੀ ਆ ਨਾ ਸਰ ਪਰ ਰੱਬ ਨੇ ਸਰ ਮੈਂ ਥੈਂਕ ਯੂ ਕਰਦਾ ਮੈਨੂੰ ਨਾ ਜਦੋਂ ਵੀ ਮੇਰੀ ਜ਼ਿੰਦਗੀ ਸਰ ਪ੍ਰੋਬਲਮ ਹੁੰਦੀ ਮੈਨੂੰ ਜਵਾਬ ਨਾਲ ਦੀ ਨਾਲ ਜ਼ਰੂਰ ਮਿਲਦਾ ਸੋ ਮੈਂ ਤਾਂ ਬਹੁਤ ਰੱਬ ਤੇ ਯਕੀਨ ਕਰਦਾ ਪੋਜ਼ਿਟਿਵ ਰਹਿਣਾ ਸਰ ਉਸ ਦਿਨ ਹੀ ਸੇ ਘਟੂ ਘਟ ਉਸਦੇ ਨਹੀਂ ਬੱਚਿਆਂ ਦੇ ਪੇਰੈਂਟਸ ਪਤਾ ਨਹੀਂ ਬਿਨਾ ਬੁਲਾਏ ਆਫਿਸ ਆਉਂਦੇ ਸਿਰਫ ਥੈਂਕ ਯੂ ਕਰਨ ਨੂੰ ਕਿ ਹਾਂਜੀ ਤੁਸੀਂ ਸਾਡੇ ਬੱਚੇ ਨੂੰ ਜਿਹੜੇ ਰਾਹ ਪਾਇਆ ਸੀ ਨਾ ਵਧੀਆ ਰਹਿ ਸੋ ਜਿਹੜੇ ਬੱਚੇ ਸਾਡੇ ਕੋਲ ਕਾਫੀ ਮੇਨ ਕੈਂਪਸਸ ਦੇ ਵਿੱਚ ਪਹਿਲੇ ਹੀ ਆਊਟਰ ਏਰੀਆ ਚ ਗਏ ਸੀ ਨਾ ਜਿਨ੍ਹਾਂ ਨੂੰ ਲੱਗਦਾ ਜਿਹੜੇ ਬੱਚੇ ਪਹਿਲਾਂ ਪੱਟੇ ਵੀ ਸੀਗੇ ਬਹੁਤ ਸਰ ਮੇਰੇ ਹੀ 100 ਪਲੱਸ ਬੱਚਾ ਸੀਗਾ ਔਨ ਰਿਕਾਰਡ ਮੈਂ ਇੱਥੇ ਚੀਜ਼ਾਂ ਕਹਿ ਰਿਹਾ ਸਪਟੰਬਰ 2023 ਦਾ ਜਿਹਨੇ ਕਾਲਜ ਚੇਂਜ ਕੀਤਾ ਸੀਗਾ ਸੋ ਫਾਈਨੈਂਸ਼ਲੀ ਤਾਂ ਚਲੋ ਮੇਰਾ ਨੁਕਸਾਨ ਕੀ ਹੋਣਾ ਰੱਬ ਨੇ ਤਾਂ ਪੂਰਾ ਕਾਰੀ ਦਿੰਦੇ ਹਾਲੇ ਦੋਲੇ ਪਰ ਜਿਹੜੇ ਬੱਚੇ ਉਥੇ ਟਿਕਿਆ ਰਹੇ ਨਾ ਸਰ ਅੱਜ ਉਹਨਾਂ ਦੇ ਪੇਰੈਂਟਸ ਆ ਕੇ ਦੱਸਦੇ ਆ ਸਪੈਸ਼ਲ ਜਿਹੜੀ ਕਿ ਸਾਡੇ ਲਈ ਮਾਣ ਵਾਲੀ ਬੜੀ ਗੱਲ ਹੁੰਦੀ ਹੈ ਕਿ ਸਰ ਉਸ ਵੇਲੇ ਸਾਡਾ ਬੱਚਾ ਵੀ ਡੋਲਦਾ ਸੀਗਾ ਕਿ ਹਾਂ ਵੀ ਪਰ ਅੱਜ ਟਿਕਿਆ ਰਿਹਾ ਤੇ ਅਜੋ ਨਿਆਰੇ ਆ ਕੰਮ ਵੀ ਵਧੀਆ ਫੀਸਾਂ ਵੀ ਕੱਢੀਆਂ ਸਭ ਕੁਝ ਵਧੀਆ ਟਰੈਕ ਤੇ ਜਿਹੜੇ ਚੱਲੇ ਆ ਸਰ ਕਈ ਵਧੀਆ ਕਾਲਜ ਵੀ ਮੈਂ ਬੱਚੇ ਭੇਜੇ ਮਤਲਬ ਕਿ ਮੇਨ ਸ਼ਹਿਰਾਂ 'ਚ ਵੀ ਬੱਚੇ ਭੇਜੇ ਮੇਰੇ ਕੋਲ ਕਈ ਬੱਚੇ ਸਰ ਇਦਾਂ ਨਹੀਂ ਐਗਜ਼ੈਂਪਲ ਆ ਵਾਂ ਬੱਚੇ 70% ਪਲੱਸ ਸਕਾਲਰਸ਼ਿਪ ਲੈ ਗਏ ਆਪਣੀਆਂ ਅਗਲੀਆਂ ਸਾਲਾਂ ਦੇ ਸਰ ਗੈਪ ਵਾਲੇ ਬੱਚੇ ਸੀ ਇਹ ਤੇ ਰਿਫਿਊਜ਼ਾਂ ਲੱਗੀਆਂ ਹੋਈਆਂ ਸੀ ਮਲਿਕ ਉਥੇ ਇੰਨਾ ਸਿਰ ਲਾਇਆ ਮੈਂ ਹਮੇਸ਼ਾ ਹਰ ਬੱਚੇ ਨੂੰ ਇਹ ਕਹਿੰਦਾ ਹਾਂ ਬੇਟਾ ਸਾਰੀ ਉਮਰ ਕੰਮ ਕਰਨਾ ਦੂਕਾ ਸਾਲ ਕਿਸੇ ਤਰ੍ਹਾਂ ਠੋਕੇ ਲਾ ਦੀ ਕਿਸੇ ਤਰ੍ਹਾਂ ਕਰਕੇ ਨੰਬਰਾਂ ਦੇ ਵਿੱਚ ਨਾ ਰਵੇ ਹਾਂ ਕਈ ਬੱਚੇ ਸਰ ਪਛਤਾਵ ਹੀ ਰਹੇ ਆ ਕਈ ਸਰ ਇੱਥੇ ਬੱਚੇ ਮੇਰੇ ਮੈਂ ਤਾਂ ਕਹੂੰਗਾ ਕਿ ਉਹ ਇਹਨਾਂ ਕੀ ਜਦ ਤੱਕ ਵੀਜ਼ਾ ਪਰ ਮੈਂ ਕਹਿੰਦਾ ਉਹਨਾਂ ਕੀ ਸਾਡੇ ਲੈ ਸਾਰੇ ਕਈ ਵਾਰੀ ਬੱਚੇ ਇੱਥੇ ਬਹੁਤ ਜ਼ਿਆਦਾ ਮਤਲਬ ਕਿ ਜ਼ਿਆਦਾ ਕਲੋਜ਼ ਹੁੰਦੇ ਪਰ ਕਈ ਵਾਰੀ ਹੁਣ ਉਹ ਮਤਲਬ ਕਿ ਸੋਸ਼ਲ ਮੀਡੀਆ ਤੋਂ ਡਰਦੇ ਆ ਗੱਲ ਕਰਨਾ ਕਿ ਯਾਰ ਕਾਲਜ ਤੋਂ ਚੇਂਜ ਕਰਨਾ ਕਿ ਯਾਰ ਪਤਾ ਨਹੀਂ ਕੀ ਸੋਚਣਗੇ ਪਰ ਮੈਂ ਹਰ ਬੱਚੇ ਨੂੰ ਕਹਾਂਗਾ ਬੇਟਾ ਡਰਨ ਦੀ ਲੋੜ ਨਹੀਂ ਹੈਗੀ ਅਜੇ ਵੱਡਾ ਬਰਾ ਲਾਈਫ ਦੇ ਵਿੱਚ ਇਹੀ ਆ ਡਿਸੀਜਨਸ ਹੀ ਹੁੰਦੇ ਜਿਹੜੇ ਤੁਹਾਨੂੰ ਕਿਤੇ ਅੱਗੇ ਲੈ ਕੇ ਜਾਂਦੇ ਜਾਂ ਲਾਈਫ ਦੇ ਪਿੱਛੇ ਲੈ ਕੇ ਆਉਂਦੇ ਪਰ ਜ਼ਿੰਦਗੀ ਚ ਰੱਬ ਨਾਲ ਬਹੁਤ ਮੌਕੇ ਦਿੰਦਾ ਸੋ ਜੇ ਕਿਸੇ ਤੁਹਾਡੇ ਮੈਚ ਸ਼ੂ ਉਹਨਾਂ ਵਾਸਤੇ ਆ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਕਿਉਂਕਿ ਨਵੇਂਆਂ ਕੋਲ ਤਾਂ ਹੁਣ ਆਪਸ਼ਨ ਹੀ ਨਹੀਂ ਬਚੀ ਨਾ ਟਰੈਕ ਤੋਂ ਥੱਲੇ ਉਤਰਨ ਦੀ ਮੈਂ ਤਾਂ ਨਵੇਂਆਂ ਨੂੰ ਕਹਾਂਗਾ ਅੱਜ ਤੱਕ ਵੀ ਜਿੰਨੇ ਵੀ ਬੱਚਿਆਂ ਨੂੰ ਮਤਲਬ ਕਿ ਅੱਜ ਦੇ ਮੌਕੇ ਦੇ ਵੀ ਕਿਉਂਕਿ ਜਦੋਂ ਬਹੁਤ ਜ਼ਿਆਦਾ ਰਸ਼ ਵੀ ਸੀਗਾ ਸਾਡੇ ਕੋਲ ਜਦੋਂ ਰਿਫਿਊਜ਼ਨ ਲਾ ਸੀਗਾ ਉਦੋਂ ਵੀ ਹਰ ਬੱਚੇ ਨੂੰ ਮਿਲਦੇ ਸੀ ਅੱਜ ਵੀ ਹਰ ਬੱਚੇ ਨੂੰ ਮਿਲਦੇ ਆ ਸ 24 ਜੁਲਾਈ ਤੋਂ ਬਾਅਦ ਸਰ ਅਸੀਂ ਮੈ ਕੈਨੇਡਾ ਜਾ ਰਹੇ ਹਾਂ ਫਾਰ ਅ ਵੀਕ ਦਿਨ ਤੁਸੀਂ ਉੱਥੇ ਹੀ ਰਹਾਂਗੇ ਅਰਾਊਂਡ ਹੈ ਸਰ ਤੇ ਐਗਜ਼ੈਕਟ ਡੇਟ ਵੀ ਜਿਹੜੀਆਂ ਕਿ ਮੈਂਸ਼ਨ ਅਸੀਂ ਤੁਹਾਨੂੰ ਕਰ ਦਾਂਗੇ BC ਤੇ ਟ੍ਰਾਂਟੋ ਦੇ ਵਿੱਚ ਜਿਹੜੇ ਬੱਚੇ ਕਿਸੇ ਤਰ੍ਹਾਂ ਦੇ ਵੀ ਮੈਂ ਤਾਂ ਕਹੂੰਗਾ ਸੀ ਕਿ ਉਹ ਐਸ ਵੇਲੇ ਵੀ ਸਟਕ ਫੀਲ ਕਰ ਰਹੇ ਆ ਕਿਉਂਕਿ ਮੈਨੂੰ ਪਤਾ ਉਹ ਬੱਚੇ ਐਸ ਵੇਲੇ ਥੋੜੇ ਫਸੇ ਜ਼ਰੂਰ ਹੋਏ ਜਿਹਨਾਂ ਦੇ ਵਰਕ ਪਰਮਿਟ ਖਤਮ ਹੋਣ ਜਾ ਰਹੇ ਆ ਸੋ ਬਿਲਕੁਲ ਤੁਸੀਂ ਅੱਜ ਦੀ ਦੇ ਦੁਬਾਰਾ ਫੇਰ ਸਲਾਹ ਲਈ ਬੇਟਾ ਤੁਸੀਂ ਸਾਨੂੰ ਜ਼ਰੂਰ ਇੱਕ ਵਾਰੀ ਕੰਟੈਕਟ ਕਰ ਸਕਦੇ ਸਾਡੇ ਇੰਸਟਾਗ੍ਰam ਤੇ ਸੋ ਜ਼ਰੂਰ ਮਿਲੋ ਕਿਉਂਕਿ ਇੰਸਟਾਗ੍ਰam ਤੇ ਜਿਹੜੀ ਇੱਕ ਆਈਡੀ ਹੈ ਨਾ ਫੋਲੋ ਕੀਤੀ ਹੋਈ ਆ ਪਿੰਕਲਤੀਦਰ ਸਿੰਘ ਉਹ ਮੇਰੀ ਪਰਸਨਲ ਆਈਡੀ ਆ ਜ਼ਰੂਰ ਉਹ ਅਲੱਗ ਦੀ ਗੱਲ ਆ ਕਿ ਉਹ ਡਾ ਜੀ ਸਾਹਿਬ ਨੇ ਵਪਾਰ ਦੀ ਗੱਲ ਜੀ ਕਹਦੇ ਕੀ ਸੱਚਾਈ ਆ ਉਹ ਚੀਜ਼ਾਂ ਦੀ ਸੋ ਅੱਜ ਵੀ ਜਿਹੜੇ ਬੱਚੇ ਉੱਥੇ ਚਾਹੇ ਸਾਡੇ ਕੋਲ ਗਏ ਆ ਕੋਈ ਸਲਾਹ ਚ ਆਉਂਦੇ ਆ ਤੇ ਡੈਫੀਨੇਟਲੀ ਬੇਟਾ ਤੁਸੀਂ ਸਾਡੇ ਨਾਲ ਇੱਕ ਵਾਰੀ ਦੁਬਾਰਾ ਕੰਟੈਕਟ ਕਰ ਸਕਦੇ ਆ ਵਪਾਰ ਨਹੀਂ ਮੈਂ ਕਹੂੰਗਾ ਹਾਂ ਰਾਜ ਇਹ ਆਪਣੀ ਸਮਝ ਨਾ ਪਾ ਸਕੀ ਇੱਕ ਵਾਰੀ ਦੁਬਾਰਾ ਫੇਰ ਤੇ ਉਹਦੇ ਪਾਸੇ ਪੂਰਾ ਐਫਰਟ ਲਾਵਾਂਗੇ ਤੇ ਬਾਕੀ ਸਾਡੇ ਕੋਲ ਹਰ ਬੱਚਾ ਕਿਉਂਕਿ ਇਹ ਮੈਂ ਤਾਂ ਕਹੂੰਗਾ ਉਹ ਬੱਚੇ ਜਾਣਦੇ ਆ ਜਿਹੜੇ ਸਾਡੇ ਕੋਲੋਂ ਗਏ ਵੀ ਨਹੀਂ ਪਰ ਸੋਸ਼ਲ ਮੀਡੀਆ 'ਚ ਬਹੁਤ ਇੱਕ ਸਾਡੀ ਵੱਡਾ ਪਰਿਵਾਰ ਆ ਚਾਹੇ ਮੇਰੇ ਤੋਂ ਵੀਜ਼ਾ ਨਹੀਂ ਵੀ ਜਾਹੀ ਸਾਡੇ ਕੋਲੋਂ ਵੀਜ਼ਾ ਬਾਹਰੋਂ ਲਵਾਏ ਆ ਪਰ ਹਾਂ ਸੋੰਦੇ ਨੇ ਸੋ ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ ਸੋ ਮੈਂ ਰੱਬ ਦਾ ਕਹਿੰਦੇ ਨਾ ਅਭਾਰੀ ਆ ਮਤਲਬ ਕਿ ਬਹੁਤ ਥੈਂਕਫੁਲ ਹਾਂ ਡੱਲਾ ਸਰ ਦਾ ਵੀ ਕਿ ਇਸ ਬੰਚ ਤੇ ਕਿ ਬਹੁਤ ਲੰਬੇ ਸਮੇਂ ਤੋਂ ਕਿ ਦੁਆਵਾਂ ਦਾ ਹਿੱਸੇਦਾਰ ਡੱਲਾ ਸਰ ਦੇ ਨਾਲ ਮੈਂ ਵੀ ਅਸੀਂ ਦੋਨੋਂ ਜਾਣੇ ਬਣੇ ਆ ਕਿ ਖਾਸ ਤੌਰ ਤੇ ਉਸ ਸਮੇਂ ਦੇ ਜਦੋਂ ਬੱਚਿਆਂ ਨੇ ਹਿੰਮਤਾਂ ਛੱਡਤੀਆਂ ਸੀ ਪਰ ਫਿਰ ਵੀ ਅਸੀਂ ਕੰਟੀਨਿਊ ਲੱਗੇ ਰਾਵਾਂਗੇ ਹਮੇਸ਼ਾ ਕਿਉਂਕਿ ਹੁਣ ਉਹ ਸਮਾਂ ਆ ਗਿਆ ਇੱਕ ਵਾਰੀ ਫੇਰ ਤੋਂ ਵੀਜ਼ਾ ਵੁਸਾ ਔਖਾ ਨਹੀਂ ਹੈਗਾ ਬਟ ਸਹੀ ਸਲਾਹ ਤੁਹਾਨੂੰ ਲੌਂਗ ਟਰਮ ਦੇ ਵਿੱਚ ਸਿਰੇ ਜਰੂਰ ਲਾ ਸਕਦੀ ਆ ਸਿੱਖ ਛੋਟਾ ਜਿਹਾ ਜੇ ਮੈਂ ਗੱਲ ਕਹੂੰਗਾ ਜ਼ਿੰਦਗੀ 'ਚ ਤੁਹਾਡਾ ਸਲਾਹਕਾਰ ਕੌਣ ਆ ਜ਼ਿੰਦਗੀ 'ਚ ਤੁਹਾਡੇ ਆਲੇ ਦੁਆਲੇ ਚਾਰ ਪੰਜ ਬੰਦੇ ਕੌਣ ਆ ਉਹ ਡਿਸਾਈਡ ਕਰਦੇ ਆ ਤੁਹਾਡਾ ਆਉਣ ਵਾਲਾ ਕੱਲ੍ਹ ਕੌਣ ਹੋਊਗਾ ਸੋ ਹਮੇਸ਼ਾ ਆਪਣੀ ਸੰਗਤੀ ਵਧੀਆ ਰੱਖੋ ਹਮੇਸ਼ਾ ਆਪਣੇ ਸਲਾਹਕਾਰ ਵਧੀਆ ਰੱਖੋ ਤੇ ਜ਼ਿੰਦਗੀ 'ਚ ਜੋ ਵੀ ਤੁਹਾਨੂੰ ਕੋਈ ਸਲਾਹ ਦਿੰਦਾ ਵਾ ਸਿਰਫ ਇੱਕ ਚੀਜ਼ ਨੋਟ ਕਰਕੇ ਰੱਖੋ ਕਿ ਇਸ ਸਲਾਹ 'ਚ ਸਾਹਮਣੇ ਵਾਲੇ ਬੰਦੇ ਦਾ ਫਾਇਦਾ ਜ਼ਿਆਦਾ ਜਾਂ ਸਾਡੀਆਂ ਦੋਨਾਂ ਤੇ ਰਾਂ ਦਾ ਜ਼ਿਆਦਾ ਫਾਇਦਾ ਹੈਗਾ ਵਾ ਸੋ ਸੋ ਸਮ ਜ਼ਿੰਦਗੀ ਦੇ ਵਿੱਚ ਸੋ ਬਿਲਕੁਲ ਸਾਰੇ ਬੱਚਿਆਂ ਦਾ ਥੈਂਕ ਯੂ ਤੇ ਸਰ ਬਹੁਤ ਬੱਚੇ ਯਾਰ ਛੋਟੀ ਜਿਹੀ ਗੱਲ ਉਹ ਬੱਚੇ ਅੱਜ ਔਖੇ ਨੇ ਜਿਨ੍ਹਾਂ ਨੇ ਤੁਸੀਂ ਕਿਹਾ ਸੀ ਕਾਲਜ ਨਾ ਬਦਲੀਓ ਕੈਨੇਡਾ ਜਾ ਕੇ ਤੇ ਕਾਲਜ ਬਦਲ ਗਏ ਸਰ ਔਖਾ ਸੌਖਾ ਤਾਂ ਮੈਂ ਤਾਂ ਕਹੂੰਗਾ ਇੱਕ ਮੰਨਣ ਦੀ ਗੱਲ ਹੈਗੀ ਆ ਤੇ ਕਿਉਂਕਿ ਜੀ ਔਖਾ ਵੀ ਔਖਾ ਤਾਂ ਕੋਈ ਡਿਸਾਈਡ ਤਾਂ ਨਹੀਂ ਕਰੂਗਾ ਕਿਉਂਕਿ ਇਹ ਚੀਜ਼ਾਂ ਨਾ ਕਹਿੰਦੇ ਨਾ ਇਹਦਾ ਕੋਈ ਨਾਪਦੰਡ ਨਹੀਂ ਹੈਗਾ ਕਿਉਂਕਿ ਅਸੀਂ ਹਰ ਚੀਜ਼ ਨਾਲ ਸਰ ਪੈਸੇ ਨਾਲ ਤੋਲਦੇ ਆਂ ਕਿ ਹਾਂ ਵੀ ਇਹ ਬੰਦਾ ਅਜ ਇੰਨਾ ਪੈਸਾ ਕਮਾ ਰਿਹਾ ਅਜ ਇਹ ਬੱਚਾ ਘੱਟ ਪੈਸਾ ਕਮਾ ਰਿਹਾ ਹਾਂ ਇਹ ਚੀਜ਼ ਦੀ ਸੱਚਾਈ ਜਿਹੜੇ ਬੱਚੇ ਨੇ ਸਰ ਕਾਲਜ ਚੇਂਜ ਕੀਤਾ ਉਹਦੇ ਪੇਰੈਂਟਸ ਨਹੀਂ ਮੈਂ ਤੋ ਅੱਜ ਤੱਕ ਇਹਦੀ ਦੁਬਾਰਾ ਕੇ ਦੀ ਆਏ ਕਿ ਹਾਂ ਵੀ ਕੀ ਸਾਡਾ ਬੱਚਾ ਔਕਾ ਸੌਕਾ ਕਿਉਂਕਿ ਇਹ ਡਿਸੀਜਨ ਲਏ ਆ ਤੇ ਬਠਾ ਉਹ ਪੇਰੈਂਟਸ ਮੇਰੇ ਤੋਂ ਜਰੂਰ ਜਰੂਰ ਆਏ ਆ ਜਿਨ੍ਹਾਂ ਦੇ ਬੱਚੇ ਔਖੇ ਲੱਗੇ ਸਪੈਸ਼ਲੀ ਥੈਂਕ ਯੂ ਕਹਿਣ ਆਏ ਆ ਸਰ ਇੱਕ ਨੰਬਰ ਨਹੀਂ ਆ ਇਹ ਨੰਬਰ ਬਹੁਤ ਵੱਡਾ ਵਾ ਸੋ ਮੈਂ ਤੁਹਾਨੂੰ ਦੱਸ ਰਿਹਾ ਕਿ ਕਈ ਵਾਰੀ ਸਾਡਾ ਮਨ ਵੀ ਜਦੋਂ ਡੋਲਦਾ ਯਾਰ ਕਿ ਆ ਯਾਰ ਕਸਟਮਰ ਕਦੀ ਸਾਹਮਣੇ ਵਾਲਾ ਮਨਾ ਖੁਸ਼ ਤਾਂ ਹੁੰਦਾ ਨਹੀਂ ਕੋਈ ਨਹੀਂ 100 ਬੰਦਾ ਚੰਗਾ ਤੁਹਾਡੇ ਕੋਲ ਆਵੇ ਇੱਕ ਬੰਦਾ ਵੀ ਮਾੜਾ ਆ ਜੇ ਨਾ ਸਾਰੀ ਦਿਹਾੜੀ ਉਹੀ ਦਿਮਾਗ ਚ ਘੁੰਮਦਾ ਰਹਿੰਦਾ ਸੋ ਸਾਡੇ ਨਾਲ ਵੀ ਉਹ ਚੀਜ਼ਾਂ ਹੁੰਦੀਆਂ ਆਮ ਹਿਊਮਨ ਹਿਊਮਨ ਬੀਇੰਗ ਐਸ ਵੈਲ ਜਿੰਨੇ ਮਾਜੀ ਅਸੀਂ ਪੋਜ਼ਿਟਿਵ ਰਹਿ ਲਈਏ ਪਰ ਹਾਂ ਰੱਬ ਨਾਲ ਦੇ ਨਾਲ ਹੀ ਫਿਰ ਜਵਾਬ ਦਿੰਦਾ ਉਹ ਨਹੀਂ ਟਰੈਕ ਤੋਂ ਨਹੀਂ ਥੱਲੇ ਉਤਰਨਾ ਤੇ ਹਾਂ ਸਰ ਬੱਚੇ ਤੰਗ ਹੋਏ ਆ ਇਹ ਚ ਕੋਈ ਸ਼ੱਕ ਨਹੀਂ ਹੈਗੀ ਬੱਚੇ ਜੇ ਲਿਟਰਲੀ ਗੱਲ ਕਰਾਂ ਤੰਗ ਹੀ ਹੋ ਰਹਾ ਸਰ ਐਸ ਵੇਲੇ ਕਿ ਬਾਅਦ ਚੋਂ ਬੱਚਾ ਪਛਤਾਇਆ ਕਿਉਂਕਿ ਰਿਫੰਡ ਦੇ ਵਿੱਚ ਫੀਸਾਂ ਉਹਨਾਂ ਦੀਆਂ ਬਹੁਤ ਘਟੀਆਂ ਗਈਆਂ ਬਾਅਦ ਚੋਂ ਜਦ ਤੱਕ ਉਹਨੂੰ ਪਤਾ ਲੱਗਾ ਕਿਉਂਕਿ ਅਸੀਂ ਤਾਂ ਅਸਲੇ ਲੈਣ ਸਲਾਹਕਾਰ ਬੰਜਣਾ ਤੂੰ ਆਪ ਤੇ ਲੋਕਾਂ ਦੇ ਮਗਰ ਨਾਲ ਲੱਗੀ ਕੈਨੇਡਾ ਦੇ ਵਿੱਚ ਸਰ ਬੱਚਿਆਂ ਨੂੰ ਹੀ ਏਜੰਟ ਬਣਾ ਲਿਆ ਗਿਆ ਸੀ ਪਿਛਲੇ ਸਮੇਂ ਸਰ ਸਭ ਪਤਾ ਸਰਕਾਰਾਂ ਨੂੰ ਸੋ ਬੱਚਿਆਂ ਨੂੰ ਏਜੰਟ ਬਣਾ ਲਿਆ ਤੇ ਕਿਸੀ ਆਪਣੀ ਕਮਿਸ਼ਨ ਦੇ ਕਰਕੇ 5-500 ਡਾਲਰ ਪਿੱਛੇ ਕਰਕੇ ਬਹੁਤ ਕੁਝ ਬੱਚਿਆਂ ਨਾਲ ਕੀਤਾ ਗਿਆ ਪਰ ਜਿਹੜੇ ਟਿਕਰ ਹੈ ਉਹਨਾਂ ਦਾ ਫਾਇਦਾ ਬਹੁਤ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ 100% ਮੈਂ ਲਿਖ ਕੇ ਦੇਣ ਨੂੰ ਤਿਆਰ ਹੋਰ ਬਹੁਤ ਜਿਹੜਾ ਕੀ ਹੈ ਫਾਇਦਾ ਹੋਏਗਾ ਬਸ ਸਿਰਫ ਲੱਗੇ ਰਹੋ ਡਟੇ ਰਹੋ ਸ਼ਾਰਟਕਟ ਨਹੀਂ ਮਾਰਨਾ ਜ਼ਿੰਦਗੀ ਸਰ ਦੇ ਵਿੱਚ ਚਲੋ ਸ਼ਾਰਟਕਟ ਨਹੀਂ ਮਾਰਨਾ 85578 85578 ਇਸ ਨੰਬਰ ਤੇ ਵੀ ਮੈਂ ਬੱਚਿਆਂ ਨੂੰ ਕਹੂੰਗਾ ਸਿਰੂ ਸਾਡੇ ਇੰਸਟਾਗ੍ਰam ਤੇ ਮੈਸੇਜ ਕਰਕੇ ਬੇਟਾ ਤੁਸੀਂ ਸਾਡੇ ਨਾਲ ਜੇ ਮਿਲਣਾ ਚਾਹੁੰਦੇ ਏ ਤੇ ਜਰੂਰ ਬੇਟਾ ਤੁਸੀਂ ਸਾਨੂੰ ਮਿਲ ਸਕਦੇ ਚਲੋ ਬਹੁਤ ਬਹੁਤ ਧੰਨਵਾਦ